ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਸਾਰਿਆਂ ਦਾ ਧੰਵਾਦ ਜੀ ਐਨ ਤੁਹਾਨੂੰ ਤੁਸੀਂ ਬਹੁਤ ਸਮਾਂ ਥੋੜਾ ਜਿਹਾ ਵੇਟ ਵੀ ਕਰਨੀ ਪਈ ਹੈ ਤੇ ਇਹ ਅਸੀਂ ਜੋ ਮਾਗੀ ਤੇ ਇੱਕ ਪੰਥਕ ਕਕਤਰਤਾ ਕਰਨ ਜਾ ਰਹੇ ਆ ਤੇ ਸ਼ਾਇਦ ਹੈ ਉਸ ਤੋਂ ਅਸੀਂ ਨਵੀਂ ਪੰਥਕ ਪਾਰਟੀ ਲਾਂਚ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਪੂਰੀ ਤੇ ਉਹਦੇ ਵਾਸਤੇ ਹੀ ਅਸੀਂ ਇਹ ਅੱਦਾ ਦਿੱਤਾ ਕਿ ਅਸੀਂ ਇਸ ਇਹ ਉਹਦੇ ਵਾਸਤੇ ਸੰਤਾ ਨੂੰ ਵੀ ਅਪੀਲ ਕਰਨੀ ਹੈ ਕਿ ਵੱਧ ਤੋਂ ਵੱਧ ਤੁਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰੋ ਤੇ ਆਪਾਂ ਜਿਹੜਾ ਉਹ ਕੱਤਰਤਾ ਚ ਭਾਗ ਲੈ ਕੇ ਤੇ ਪੰਜਾਬ ਦੀ ਜੋ ਨਵੀਂ ਰਾਜਨੀਤਿਕ ਦਸ਼ਾ ਦिशा ਨੂੰ ਕੋਈ ਆਪਾਂ ਇਹ ਬਦਲਣ ਦੇ ਵਾਸਤੇ ਕੋਸ਼ਿਸ਼ ਕਰੀਏ ਸਰ ਇਹਦਾ ਜਰਾ ਨਾਮ ਹੈ ਸ਼ਰਮਨੀ ਕਾਲੀਦਰ ਅਨੰਦਪੁਰ ਸਾਹਿਬ ਜੀ ਨਹੀਂ ਇਹ ਨਾਂ ਜੇ ਦੋ ਚਾਰ ਸਾਡੇ ਵਿਚਾਰ ਅਧੀਨ ਹੈ ਇਹ ਵੀ ਨਾਮ ਵਿਚਾਰ ਅਧੀਨ ਹੈ ਤੇ ਸ਼ਾਇਦ ਇਹ ਵੀ ਹੋ ਸਕਦਾ ਹੈ ਤੇ ਇਸ ਇਹ ਦਾ ਇਹ ਤੇ ਇਹ ਵੀ ਸ਼ਾਇਦ ਹੋ ਜਾਵੇ ਪਰ ਅਜੇ ਕੋਈ ਪੱਕਾ ਫਾਈਨਲ ਨਹੀਂ ਹੋ ਸਕਦਾ ਇਹ ਵੀ ਇਹ ਵੀ ਹੋ ਜੇ ਕੋਈ ਮਤਲਬ ਇਹ ਤਿੰਨ ਚਾਰ ਨਾਮ ਵਿਚਾਰ ਦਿਨੇ ਆ ਉਹਨਾਂ ਚ ਇੱਕ ਇਹ ਨਾਮ ਹੀ ਆ ਤੇ ਸ਼ਾਇਦ ਫਾਈਨਲ ਉਹ ਇਹ ਨਾਮ ਜੇ ਨਹੀਂ ਅਜੇ ਉਹ ਉਹ ਦਿਨੇ ਹੀ ਸੀ ਉਹ ਦਿਨੇ ਹੀ ਦੱਸਣ ਦੇ ਦੱਸਾਂਗੇ ਤੇ ਬਾਕੀ ਇਹਦੇ ਚ ਜਦੋਂ ਤੋਂ ਅਸੀਂ ਇਹ ਪਾਰਟੀ ਦੇ ਬਾਰੇ ਜਾਂ ਇਹ ਕਰ ਰਹੇ ਆ ਤੇ ਸਾਨੂੰ ਪ੍ਰਸ਼ਾਸਨ ਵੱਲੋਂ ਥੋੜਾ ਜਿਹਾ ਬਹੁਤ ੜਿੱਕੇ ਡਾਇਆ ਜਾ ਰਿਹਾ ਸਾਨੂੰ ਸ਼ਾਇਦ ਉਹ ਕਾਨਫਰੰਸ ਕਰਨ ਤੋਂ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਸਾਡੇ ਖਿਲਾਫ ਬਹੁਤ ਵੱਡਾ ਪ੍ਰੋਪਾਗੈਂਡਾ ਵੀ ਝੂਠਾ ਸਿਰਜਿਆ ਜਾ ਰਿਹਾ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਇਹ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇਹੋ ਜਿਹੇ ਹੱਥ ਕੰਡੇ ਨਾ ਬਣਾਓ ਕਿਉਂਕਿ ਅਸੀਂ ਇੱਕ ਕਾਨੂੰਨ ਦੇ ਦਾਇਰੇ ਚ ਰਹਿ ਕੇ ਕੰਮ ਕਰ ਰਹੇ ਹਾਂ ਕੋਈ ਏ ਇਦਾਂ ਦੀ ਤੇ ਕੋਈ ਗੱਲ ਨਹੀਂ ਕਿ ਜਿਹੜਾ ਕਿਸੇ ਨੂੰ ਕੋਈ ਕੋਈ ਪਰੇਸ਼ਾਨੀ ਹੋਵੇ ਨਹੀਂ ਅਜੰਡਾ ਤੇ ਦੇਖੋ ਜੀ ਸਾਡੀ ਜਿਹੜੀ ਹੈ ਪੰਜਾਬ ਦੇ ਹੱਕਾਂ ਹਕੂਕਾਂ ਦੇ ਗੱਲ ਕਰਨ ਵਾਲੀ ਸੀਸ ਰੋਮਣੀ ਅਕਾਲੀ ਦਲ ਤੇ ਉਹਨਾਂ ਨੇ ਪਿਛਲੇ 3-4 ਦਹਾਕਿਆਂ ਤੋਂ ਜਿਹੜਾ ਕਿ ਉਹਨਾਂ ਨੇ ਇੱਕ ਨਿਰਜਵਾਦ ਨੂੰ ਜਿਆਦਾ ਅੱਗੇ ਰੱਖਿਆ ਤੇ ਕੌਮ ਨੂੰ ਬਹੁਤ ਰਸਾਤਲ ਸੁੱਟ ਦਿੱਤਾ ਤੇ ਹੁਣ ਜੋ ਉਹਨਾਂ ਨੇ ਜੋ ਗੁਨਾਹ ਕੌਮ ਦੇ ਨਾਲ ਕੀਤੇ ਸੀ ਜੋ ਜਿਹੜੀ ਚੀਜ਼ਾਂ ਉਹਨਾਂ ਨੇ ਉਹਨਾਂ ਨੂੰ ਕੌਮ ਨੂੰ ਉੱਪਰ ਚੱਕਣਾ ਸੀ ਉਹਨਾਂ ਕੌਮ ਨੂੰ ਡੁੱਬਣ ਵਾਸਤੇ ਹੀ ਉਹਨਾਂ ਦੇ ਕੌਮ ਦੇ ਦੁਖੀਆਂ ਨਾਲ ਸਾਥ ਦਿੱਤਾ ਉਹ ਜੋ ਸਾਰੇ ਗੁਨਾਹ ਹੁਣ ਇਹਨਾਂ ਨੇ ਕਬੂਲ ਵੀ ਕਰ ਲਏ ਆ ਤੇ ਉਸ ਤੋਂ ਬਾਅਦ ਵੀ ਉਹਦਿਆਂ ਨੂੰ ਚਿੰਬੜੇ ਹੋਇਆ ਤੇ ਇਸ ਕਰਕੇ ਹੁਣ ਇਹ ਲੋਕਾਂ ਦੀ ਰਾਏ ਆ ਕਿ ਇਹਨਾਂ ਤੋਂ ਲੋਕਾਂ ਦਾ ਵਿਸ਼ਵਾਸ ਛੁੱਟ ਚੁੱਕਾ ਆ ਇਹ ਸਾਨੂੰ ਇੱਕ ਖੇਤਰੀ ਪਾਰਟੀ ਜਿਹੜੀ ਆ ਪੰਜਾਬ ਦੀ ਕੋਈ ਮਜ਼ਬੂਤ ਤੇ ਰੋਣੀ ਚਾਹੀਦੀ ਜਿਹੜੀ ਪੰਜਾਬ ਦੇ ਹੱਕਾਂ ਤੇ ਜੋ ਦਿਨ ਦਿਹਾੜੇ ਲੁੱਟੇ ਜਾ ਰਹੇ ਆ ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ ਸਾਡੇ ਇਹ ਜਿਹੜੇ ਬੰਦੀ ਸਿੰਘ ਅਜੇ ਤੱਕ ਉਸ ਬੇਅਦਬੀਆਂ ਦਾ ਮਾਮਲਾ ਉੱਥੇ ਦਾ ਉੱਥੇ ਖੜਾ ਕੋਈ 2 ਸਾਲ ਹੋ ਚਲੇ ਕੌਮੀ ਇਨਸਾਫ ਮੋਰਚੇ ਨੂੰ ਉਹਦਾ ਵੀ ਕੋਈ ਇਨਸਾਫ ਨਹੀਂ ਹੋ ਰਿਹਾ ਉਹ ਕਿਸਾਨ ਵੀ ਪਹਿਲਾਂ ਵੀ ਕਿੰਨਾ ਚਿਰ ਉਹ ਦਿੱਲੀ ਦੇ ਬਾਰਡਰ ਤੇ ਬੈਠੇ ਹੁਣ ਸਾਲ ਸਾਲ ਹੋ ਚਲੇ ਹਨ ਫਿਰ ਇੱਥੇ ਬੈਠਿਆ ਨੂੰ ਵੀ ਤੇ ਕੋਈ ਕੈਸੇ ਗੱਲ ਤੇ ਸਰਕਾਰ ਸੀਰੀਅਸ ਹੀ ਨਹੀਂ ਕਿ ਕੋਈ ਇਹ ਇਨਾਂ ਲੋਕਾਂ ਨੇ ਇਹਨਾਂ ਦੀ ਵੀ ਕੋਈ ਗੱਲ ਸੁਣਨੀ ਚਾਹੀਦੀ ਹੈ ਕਿ ਨਹੀਂ ਨਹੀਂ ਸਾਡੇ ਨਾਲ ਤਕਰੀਬਨ ਜਿਆਦੇ ਜਥੇਬੰਦੀਆਂ ਅਸੀਂ ਸਾਰਿਆਂ ਨੂੰ ਖੁੱਲਾ ਸੱਦਾ ਦਿੱਤਾ ਜਿਹੜੀਆਂ ਪੰਜਾਬ ਆਤਿਸ਼ੀ ਪੰਥ ਆਤਿਸ਼ੀ ਆ ਜਿਹੜੇ ਚੰਗਾ ਚਾਹੁੰਦੇ ਅਸੀਂ ਸਾਰਿਆਂ ਵਾਸਤੇ ਵੈਲਕਮ ਆ ਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਨੇ ਆ ਕਿ ਆਪਾਂ ਪੰਜਾਬ ਨੂੰ ਪੰਥ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਕੱਠੇ ਹੁੰਦੇ ਨੇ ਦਾ ਵਿਸ਼ੇਸ਼ ਨਹੀਂ ਕਿ ਬਹੁਤ ਜਿਹੜੀ ਅਸੀਂ ਸਾਰੇ ਪੰਜਾਬ ਚ ਘੁੰਮ ਕੇ ਦੇਖਿਆ ਸਾਰੇ ਲੋਕਾਂ ਦੀ رائے ਨਾਲ ਹੀ ਅਸੀਂ ਇਹ ਪਾਰਟੀ ਬਣਾਉਣ ਦਾ ਫੈਸਲਾ ਕੀਤਾ ਸਾਰੇ ਲੋਕ ਬਹੁਤ ਵੱਡਾ ਸਮਰਥਨ ਸਾਨੂੰ ਆ ਸਰਬਜੀਤ ਖਾਲਸਾ ਨਾਲ ਆ ਵੀ ਖਾਲਸਾ ਜੀ ਦੀ سپورਟ ਸਾਡੇ ਨਾਲ ਆ ਮੈਂ ਇਹ ਗੱਲ ਕਹਿੰਦੇ ਪੈਨੇ ਕਿ ਜੇ ਉਹ ਖਾਲਿਸਤਾਨ ਤੋਂ ਪਿੱਛੇ ਹਟਦੇ ਤੇ ਮੇਰਾ ਉਹਨਾਂ ਨੂੰ ਕੋਈ ਸਮਰਥਨ ਨਹੀਂ ਨਹੀਂ ਉਹ ਜੀ ਉਹਨਾਂ ਦਾ ਰਸਤਾ ਵੱਖਰਾ ਵਾ ਸਾਡਾ ਵੱਖਰਾ ਵਾ ਕਿਉਂਕਿ ਉਹਨਾਂ ਦੀ ਪਾਰਟੀ ਉਹਨਾਂ ਨੇ ਆਪਣੀ ਪਾਰਟੀ ਚਲਾਉਣੀ ਅਸੀਂ ਆਪਣੀ ਪਾਰਟੀ ਚਲਾਉਣੀ ਸਾਡੀ ਨੇਓ ਚਲੋ ਉਹ ਵੀ ਰਸਤਾ ਤੇ ਉਹ ਅਮਰਤਪਾਲ ਉਹਨੇ ਆ ਕੇ ਸਪਸ਼ਟ ਕਰਨਗੇ ਬਾਕੀ ਅਸੀਂ ਕੋਈ ਹਰੇਕ ਸਿੱਖ ਚਾਹੁੰਦਾ ਕਿ ਸਾਡਾ ਰਾਜ ਭਾਗ ਹੋਵੇ ਦੋਵੇਂ ਵੇਲੇ ਅਰਦਾਸ ਕਰਦੇ ਹਾਂ ਰਾਜ ਕਰੇਗਾ ਖਾਲਸਾ ਬਾਕੀ ਅਸੀਂ ਸਰਕਾਰੇ ਖਾਲਸਾ ਵਰਗੀ ਰਾਜ ਦੀ ਕਾਮਨਾ ਕਰਦੇ ਹਾਂ ਕਿ ਜਿਹੜਾ ਸਾਰਿਆਂ ਨੂੰ ਇਨਸਾਫ ਮਿਲ ਸਕੇ ਸਾਰਿਆਂ ਨੂੰ ਪਰ ਅਮਰਤਪਾਲ ਸਿੰਘ ਹਣਾ ਤੁਹਾਨੂੰ ਮਾਝ ਦੇ ਰਿਹਾ ਤੁਹਾਡੇ بیٹے ਨੇ ਤੁਸੀਂ ਕਹਿੰਦੇ ਤੁਸੀਂ ਕਹਿ ਰਹੇ ਹੋ ਰਾਹ ਉਹਨਾਂ ਦਾ ਖਾਲਸਤਾਨ ਹੈ ਤੁਸੀਂ ਜੋ ਉਸ ਨਾਲ ਨਹੀਂ ਉਹਨਾਂ ਨੇ ਉਹਨਾਂ ਨੇ ਇੱਕ ਖਾਲਸਾ ਨਹੀਂ ਇਦਾਂ ਕਿ ਉਹ ਰਾਜ ਦੇ ਵਾਸਤੇ ਸਾਰੇ ਸਾਰੇ ਜਾਨੇ ਕਰ ਰਹੇ ਰਾਜ ਵਾਸਤੇ ਹੀ ਅਸੀਂ ਇਹ ਵੀ ਕੋਸ਼ਿਸ਼ ਹੈ ਕਿ ਰਾਜ ਵਾਸਤੇ ਹੀ ਹੈ ਨਾ ਨਹੀਂ ਅਸੀਂ ਅਸੀਂ ਇਹ ਚੀਜ਼ ਹੈ ਕਿ ਅਸੀਂ ਜੋ ਵੀ ਇਹ ਕਾਨੂੰਨ ਦੇ ਦਾਇਰੇ ਚ ਰਹਿ ਕੇ ਵਾਦ ਤੋਂ ਵਾਦ ਜੋ ਪੰਜਾਬ ਦੇ ਆ ਉਹ ਮੁੱਦੇ ਆ ਉਹਨਾਂ ਨੂੰ ਤਾਂ ਪਹਿਲਾਂ ਹੱਲ ਕਰ ਲਈਏ ਉਹ ਉਤੋਂ ਅੱਗੇ ਜੋ ਜੋ ਸਾਡੇ ਪਹਿਲਾਂ ਅਧਿਕਾਰ ਸੀ ਉਹ ਵੀ ਸਾਡੇ ਕੋਲ ਖਸਦੇ ਜਾ ਰਹੇ ਆ ਤੇ ਅਸੀਂ ਜੇ ਉਹ ਇੱਕੋ ਗੱਲ ਤੇ ਅੜੇ ਰਵਾਂਗੇ ਤੇ ਮੁੜ ਕੇ ਜੋ ਕੁਝ ਵੀ ਉਹ ਵੀ ਸਾਡਾ ਖਤਮ ਹੋਈ ਜਾਂਦਾ ਸਾਡੀ ਨੌਜਵਾਨੀ ਨਸ਼ਿਆਂ ਚ ਗਲਤਾਨ ਹੋ ਰਹੀ ਆ ਸਾਡੇ ਪਾਣੀ ਲੁੱਟੇ ਜਾ ਰਹੇ ਹਰੇ ਕਿਸਾਨ ਰੋੜ ਰਹੇ ਆ ਤੇ ਅਸੀਂ ਜੇ ਉਸ ਮਾਮਲੇ ਤੇ ਇੱਕ ਤੇ اٹਕ ਕੇ ਤੇ ਬਾਕੀ ਕੋਈ ਕਸ਼ਣਾ ਕਰੀਏ ਤੇ ਫਿਰ ਮੇਰੇ ਖਲ ਨਹੀਂ ਅਸੀਂ ਤੇ ਉਹਨਾਂ ਲਈ ਖੁੱਲਾ ਹੋ ਸਕਦਾ ਹੈ ਕਿ ਜਿਨ੍ਹਾਂ ਨੇ ਕੋਈ ਜਦੋਂ ਕੌਮ ਨਾਲ ਕੋਈ ਤੱਕਾ ਹੋ ਰਿਹਾ ਸੀ ਜਿਨ੍ਹਾਂ ਉਹਦੋਂ ਆਵਾਜ਼ ਉਠਾਈ ਆ ਅਬਿਆਦਮੀਆਂ ਦੇ ਮਾਮਲੇ ਤੇ ਆ ਬੰਦੀ ਸਿੰਘਾਂ ਦੇ ਮਾਮਲੇ ਤੇ ਆ ਉਹਨਾਂ ਲੋਕਾਂ ਲਈ ਤੇ ਸਾਡਾ ਵੈਲਕਮ ਆ ਤੇ ਜਿਹੜੇ ਉਹਨਾਂ ਨਾਲ ਉਸ ਟਾਈਮ ਤੇ ਉਹ ਸਾਥ ਦਿੰਦੇ ਰਹੇ ਆ ਤੇ ਉਹਨਾਂ ਵਾਸਤੇ ਤੇ ਫਿਰ ਸੋਚਣਾ ਪਊਗਾ ਹਾਂਜੀ ਉਹ ਦੂਜੀਆਂ ਪਾਰਟੀਆਂ ਤੋਂ ਟੁੱਟ ਕੇ ਆਉਂਦੇ ਨੇ ਜਿਹੜੀ ਟੁੱਟੀ ਪਾਰਟੀ ਹੋਏਗੀ ਕੀ ਉਹਦੇ ਵਿੱਚ ਕੋਈ ਰੂਲਸ ਐਂਡ ਰੈਗੂਲੇਸ਼ਨ ਰੱਖੇ ਜਾਣਗੇ ਕਿ ਜਿੰਨਾ ਵਿਅਕਤੀਆਂ ਦੇ ਵਿੱਚ ਅਕਾਲੀ ਦਲ ਦੇ ਲੀਡਰ ਰਹੇ ਨੇ ਹੋ ਸਕਦਾ ਹੈ ਕਿ ਕੱਲ ਨੂੰ ਤੁਹਾਡੀ ਪਾਰਟੀ ਬਹੁਤ ਹਾਈਪ ਕਰ ਦੇਣ ਉਹਨਾਂ ਵਾਲੇ ਸਮੇਂ ਦੇ ਵਿੱਚ ਕੀ ਤੁਸੀਂ ਉਹਨਾਂ ਨੂੰ ਟਿਕਾ ਦਿਓਗੇ ਉਹਨਾਂ ਨੂੰ ਆਪਣੀ ਪਾਰਟੀ 'ਚ ਰੱਖੋਗੇ ਜਿਨ੍ਹਾਂ ਨੇ ਗੱਦਗੀਆਂ ਕਰਾਈਆਂ ਜਿਨ੍ਹਾਂ ਨੇ ਰਾਜ ਸਰਕਾਰ ਵੀ ਜਿਹੜਾ ਹੁੰਦਾ ਨਹੀਂ ਅਸੀਂ ਉਹਨਾਂ ਲੋਕਾਂ ਨੂੰ ਨਾਲ ਨਹੀਂ ਲੈ ਕੇ ਚੱਲਾਂਗੇ ਕਿਉਂਕਿ ਉਹਨਾਂ ਲੋਕਾਂ ਤੋਂ ਦੁਖੀ ਹੋ ਕੇ ਤੇ ਇਹ ਕੋਈ ਨਵੀਂ ਪਾਰਟੀ ਦੀ ਜ਼ਰੂਰਤ ਪੈ ਰਹੀ ਹੈ ਅਸੀਂ ਅਸੀਂ ਕੋਸ਼ਿਸ਼ ਕਰਾਂਗੇ ਕਿ ਨੌਜਵਾਨੀ ਨਵੇਂ ਲੋਕਾਂ ਨੂੰ ਇਹਦੇ ਚ ਲਿਆਂਦਾ ਨੌਜਵਾਨਾਂ ਨੂੰ ਲਿਆਂਦਾ ਜਾਵੇ ਕਿ ਨੌਜਵਾਨਾਂ ਚ ਬਹੁਤ ਵੱਡਾ ਟੈਲੈਂਟ ਹੈ ਕਿ ਉਹਨਾਂ ਨੂੰ ਪਹਿਲੀਆਂ ਪਾਰਟੀਆਂ ਨੇ ਉੱਠਣ ਨਹੀਂ ਦਿੱਤਾ ਗਿਆ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਨਵੀਂ ਨੌਜਵਾਨ ਲੀਡਰਸ਼ਿਪ ਆਵੇ ਤੇ ਉਹ ਆਪਣਾ ਕਮਾਂਡ ਸੰਭਾਲੇ ਤੇ ਉਹ ਅੱਗੇ ਅੱਗੇ ਲੈ ਕੇ ਚੱਲੇ ਪਈ ਨੀ ਇਹ ਤੇ ਆਉਣ ਵਾਲੇ ਸਮੇਂ ਦੀ ਗੱਲ ਹੈ ਜੀ ਉਹ ਤੇ ਜਦੋਂ ਉਸ ਲੈਵਲ ਤੇ ਪਹੁੰਚਾਂਗੇ ਉਦੋਂ ਕੀ ਹਾਲਾਤ ਹੈ ਬੀਜੇਪੀ ਨੂੰ ਕਰਨਾ ਪੈਂਦਾ ਕਿ ਕੋਈ ਜੋ ਆਪਣੀਆਂ ਪੰਜਾਬ ਦੀਆਂ ਹੋਰ ਧਿਰਾਂਆਂ ਉਹਨਾਂ ਨਾਲ ਵਿੱਚ ਨਹੀਂ ਲੋਕ ਕੋਈ ਨਰਾਸ਼ ਨਹੀਂ ਲੋਕ ਸਰਕਾਰ ਪਰੇ ਨਰਾਸ਼ ਆ ਲੋਕ ਅਮਰਤਪਾਲ ਜਾਂ ਸਾਡੇ ਪ੍ਰਤੀ ਕੋਈ ਨਰਾਸ਼ਾ ਨਹੀਂ ਕਿ ਅਸੀਂ ਪਹਿਲਾਂ ਵੀ ਉਹਨਾਂ ਨੂੰ ਕੋਈ ਵਾਅਦਾ ਨਹੀਂ ਕੀਤਾ ਸੀ ਕਿ ਅਸੀਂ ਤੁਹਾਡਾ ਆ ਕੰਮ ਕਰਕੇ ਦਵਾਂਗੇ ਤੇ ਤੁਸੀਂ ਸਾਨੂੰ ਵੋਟਾਂ ਦਿਓ ਅਸੀਂ ਬਾਕੀ ਜਿਹੜੀ ਹੈ ਲੋਭ ਲਾਲਚ ਵਾਲੀ ਰਾਜਨੀਤੀ ਹੈ ਨਾ ਜਿਹੜੀ ਲੋਕਾਂ ਨੂੰ ਲਾਲਚ ਦੇ ਕੇ ਵੋਟਾਂ ਲੈਣ ਵਾਲੀ ਅਸੀਂ ਉਸ ਤੋਂ ਵੀ ਦੂਰ ਰਵਾਂਗੇ ਅਸੀਂ ਲੋਕਾਂ ਨੂੰ ਅਸਲੀਅਤ ਦੇ ਆਧਾਰ ਤੇ ਦੱਸਾਂਗੇ ਕਿ ਪੰਜਾਬ ਕਿਦਾਂ ਬਰਬਾਦ ਹੋ ਰਿਹਾ ਇਹਨੂੰ ਕਿਦਾਂ ਬਚਾਉਣ ਵਾਸਤੇ ਸਾਨੂੰ ਇਹ ਜਿਹੜੀਆਂ ਛੋਟੀਆਂ ਛੋਟੀਆਂ ਮੰਗਾਂ ਤੋਂ ਉੱਪਰ ਉੱਠ ਕੇ ਇਹ ਕੋ ਚੰਗੀ ਐਜੂਕੇਸ਼ਨ ਚੰਗੀ ਸੇ ਸਹੂਲਤਾਂ ਜਿਹੜੀਆਂ ਉਹਦੇ ਵਾਸਤੇ ਸਾਨੂੰ ਲੋੜ ਆ ਨਾ ਕਿ ਸਾਨੂੰ ਫ੍ਰੀ ਆਟਾ ਦਾਲ ਦੀ ਜਿਹੜੀ ਆ ਕਿ ਇਹੋ ਜੀਆਂ ਸਕੀਮਾਂ ਚ ਅਸੀਂ ਉਲਝ ਕੇ ਰਹਿ ਜਾਈਏ ਬਾਬੂ ਜੀ ਪ੍ਰਧਾਨ ਕਮੇਟੀ ਬਣਾਓਗੇ ਜਾਂ ਕੋਈ ਪਿੰਲਾ ਪ੍ਰਧਾਨ ਤੁਸੀਂ ਹੋਵਗੇ ਅਮਰਪਾਲ ਨੂੰ ਹੋਣਗੇ ਜਾਂ ਸਰਬਜੀਤ ਸਿੰਘ ਜੀ ਖਾਲਸਾ ਸਾਹਿਬ ਹੋਣਗੇ ਜਾਂ ਕਮੇਟੀ ਬਣਾ ਕੇ ਚਲਾਓਗੇ ਜੀ ਨਹੀਂ ਅਸੀਂ ਆ ਜੇ ਪੰਜ ਮੈਂਬਰੀ ਕਮੇਟੀ ਬਣਾ ਰਹੇ ਆ ਉਹ ਦਾ ਅਨਾਉਂਸ ਕਰ ਰਹੇ ਆ ਉਹ ਕਮੇਟੀ ਫਿਰ ਅੱਗੇ ਵਰਕਿੰਗ ਕਮੇਟੀ ਜਾਂ ਜੋ ਵੀ ਜੋ ਸਾਰੀਆਂ ਪਾਰਟੀ ਨੂੰ ਜੋ ਜੋ ਵੀ ਰੂਪਰੇਖਾ ਦੇਣ ਦੀ ਲੋੜ ਆ ਜੋ ਜੋ ਕਰਨ ਵਾਲੇ ਉਹ ਸਾਰੀ ਪਾਰਟੀ ਤੇ ਉਹ ਪੰਜ ਮੈਂਬਰੀ ਕਮੇਟੀ ਤੈਅ ਕਰੂਗੀ ਹਾਂ ਜੀ ਚੋਣਾ ਵੀ ਤੁਹਾਡੀ ਪਾਰਟੀ ਲੜੂਗੀ ਹਾਂਜੀ ਹਾਂ ਚੋਣਾ ਲੜੂਗੀ ਜੀ ਚੋਣਾ ਲੜਨ ਵਾਸਤੇ ਤੇ ਪਾਰਟੀ ਬਣਾ ਰਹੇ ਆ ਚੋਣਾ ਨਹੀਂ ਲੜਨੀ ਆ ਤੇ ਫਿਰ ਪਾਰਟੀ ਬਣਾਉਣ ਦੀ ਤੇ ਕੋਈ ਲੋੜ ਨਹੀਂ ਕਮੇਟੀ ਜਿਹੜੀ ਬਣਾਈ ਉਹਦੇ ਮੈਂਬਰ ਡਿਸਾਈਡ ਹੋ ਗਏ ਆ ਕੁਝ ਹੋ ਗਿਆ ਕੁਝ ਜਿ ਇੱਕ ਦੋ ਨਾਂ ਤੇ ਵਿਚਾਰ ਚੱਲ ਰਹੀ ਆ ਤੇ ਕਿ ਕੋਮ ਜਿਹੜਾ ਖੱਲ ਪੈ ਜਲੇ ਜਾਂ ਜਿਹੜਾ ਮਸਲਾ ਅਬਾਦ ਜਿਹੜਾ ਕੌਂਸਲ ਚਲ ਰਿਹਾ ਉਹ ਖਤਮ ਹੋ ਜੇ ਤੁਸੀਂ ਇਹਦੇ ਬਾਰੇ ਕੀ ਕਹਿੰਦੇ ਨਹੀਂ ਇਹ ਤੇ ਜਦੋਂ ਉਹਨਾਂ ਨੇ ਕਰਾਇਆ ਸੀ ਜਦੋਂ ਲੋਕ ਰੋਲਾ ਪਾਉਂਦੇ ਸੀ ਲੋਕ ਸੜਕਾਂ ਤੇ ਬੈਠੇ ਸੀ ਉਦੋਂ ਹੀ ਮੰਨ ਲੈਣਾ ਚਾਹੀਦਾ ਸੀ ਉਹਨਾਂ ਨੂੰ ਇਹ ਤੇ ਹੁਣ ਜਦੋਂ ਦਿਖਿਆ ਕਿ ਹੁਣ ਸਭ ਕੁਝ ਹੋ ਗਿਆ ਹੁਣ ਆਪ ਵੀ ਮੰਨ ਕੇ ਵੀ ਫਿਰ ਵੀ ਉਹ ਚਿੰਬੜੇ ਹੋਏ ਆ ਕਿ ਫਿਰ ਜੋ ਅਕਾਲ ਤਖਤ ਦੇ ਹਦੇਸ਼ ਨੂੰ ਚੈਲੰਜ ਕਰ ਰਹੇ ਆ ਉਹ ਤਾਂ ਉਹਦੇ ਕਹਿਣ ਤੇ ਅਸਤੀਫਾ ਵੀ ਨਹੀਂ ਦਿੱਤਾ ਜਾ ਰਿਹਾ ਤੇ ਮੇਰਾ ਖਿਆਲ ਹੈ ਕਿ ਇਹ ਡਰਾਮੇਬਾਜ਼ੀ ਕੀਤੀ ਜਾ ਰਹੀ ਆ ਉਲਟਾ ਜਥੇਦਾਰਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਉਲਟੇ ਸਿਰ ਦੇ ਇਲਜ਼ਾਮ ਲਾ ਕੇ ਉਹਨਾਂ ਨੂੰ ਮੋਤਲ ਕੀਤਾ ਗਿਆ ਕਿ ਇਹ ਕੁਝ ਅਜੇ ਕਿ ਉਹਨਾਂ ਜਥੇਦਾਰ ਨਹੀਂ ਸਮਝ ਰਹੇ ਉਹਨਾਂ ਨੂੰ ਇੱਕ ਨੌਕਰ ਸਮਝ ਰਹੇ ਆ ਆਪਣਾ ਪੰਜਾਬ ਚ ਹਿੰਦੂ ਬਰੇਗ ਹੋਈ ਹੈ ਉਹਨੂੰ ਕਿਵੇਂ ਨਾਮ ਲੈ ਕੇ ਤੁਰਿਆ ਜਾਏਗਾ ਕਿ ਉਹਨੂੰ ਬਿਲਕੁਲ ਵੱਖਰਾ ਕੀਤਾ ਜਾਏ ਨਹੀਂ ਨਹੀਂ ਇਹ ਜੀ ਪੰਜਾਬ ਚ ਜੋ ਵੀ ਪੰਜਾਬੀ ਪੰਜਾਬ ਦੇ ਅਸਲੀ ਵਾਰਸ ਆ ਉਹ ਸਾਰਿਆਂ ਨੂੰ ਨਾਲ ਲੈ ਕੇ ਸਾਰਿਆਂ ਵਾਸਤੇ ਇੱਕੋ ਜੇ ਇਹ ਕਿਉਂਕਿ ਗੁਰੂ ਦੀ ਫਲਸਫੀ ਸਾਰਿਆਂ ਵਾਸਤੇ ਇੱਕ ਪਿਤਾ ਇੱਕ ਸਮਾਰਕਾਂ ਜਿਸ ਕਿਸੇ ਨਾਲ ਵਿਤਵਿਤ ਕਰਾ ਨਹੀਂ ਕਰਾਂਗੇ ਕੀ ਉਹ ਕਮੇਟੀ ਦੀ ਹਿੰਦੂ ਮੈਂਬਰ ਵੀ ਹੋਣਗੀ ਨਹੀਂ ਮੇਰੇ ਖਿਆਲ ਪਹਿਲੀ ਜਿਹੜੀ ਸਾਡੀ ਉੱਪਰਲੀ ਕਮੇਟੀ ਉਹਦੇ 'ਚ ਨਹੀਂ ਹੋਣਗੇ ਬਾਕੀ ਅੱਗੇ ਆਉਣ ਵਾਲੇ ਸਮੇਂ ਥੱਲੇ ਜੋ ਵੀ ਜਿੱਦਾਂ ਦੀ ਲੋੜ ਹੋਊਗੀ ਉਹਦੇ ਅਨਸਾਰ ਅਸੀਂ ਸਾਰਿਆਂ ਨੂੰ ਨਹੀਂ ਬੇਟੇ ਨੇ ਮੈ ਤੁਸੇ ਮਜਬੂਰ ਕਰ ਰਹੇ ਹੈ ਕਰਨ ਵਾਸਤੇ ਬੇਟੇ ਨੇ ਤੋੜ ਦੋ ਸਾਲ ਹੋ ਗਏ ਬੈਠੇ ਨੂੰ ਉਹਨਾਂ ਦੇ ਨਸ਼ਿਆਂ ਨੂੰ ਨੌਜਵਾਨੀ ਨੂੰ ਬਚਾਉਣ ਦੀ ਗੱਲ ਕੀਤੀ ਸੀ ਕਿ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ ਸਾਨੂੰ ਮਜਬੂਰ ਨਹੀਂ ਇਸ ਪਾਸੇ ਨੂੰ ਕਦਮ ਵਧਾਉਣੇ ਪੈ ਰਹੇ ਇਹ ਗੱਲ ਨਹੀਂ ਅਸੀਂ ਕਾ ਤੁਸੇ ਮਜਬੂਰ ਕਰਨਾ ਹੈ ਇਹ ਦੱਸਿਆ ਹੈ ਕਿ ਮਾਤਾ ਜੀ ਦਾ ਜਿਹੜਾ ਬਿਆਨ ਆਇਆ ਸੀਗਾ ਉਸ ਤੋਂ ਬਾਅਦ ਭਾਈਆਂ ਦੇ ਪਾਸੇ ਹੁਣਾਂ ਨਹੀਂ ਜੇਲ੍ਹ ਤੋਂ ਜਾਂ ਉਹਨਾਂ ਦੀ ਪ੍ਰਿਜਨਿਕ ਸਥਿਤੀ ਆਉਣਾ ਬ੍ਰੀਫ ਕਰਤਾ ਸੀਗਾ ਕਿ ਨਹੀਂ ਮੈਂ ਆਪਣੀ ਮਾਤਾ ਜੀ ਦੇ ਬਿਆਨ ਨਾਲ ਸਹਿਮਤ ਨਹੀਂ ਹਾਂ ਅਸੀਂ ਉਹ ਗੱਲ ਕਰ ਉਹ ਉਹ ਚੀਜ਼ ਹੈ ਕਿ ਉਹ ਉਹ ਪਤ ਉਹ ਉਹ ਅਮਰਤਪਾਲ ਤੋਂ ਜੇਲ੍ਹ ਚ ਹੋਰ ਤੇ ਉਹਦੀ ਕੋਈ ਚਿੱਠੀ ਆ ਨਹੀਂ ਰਹੀ ਬਾਹਰ ਤੇ ਇਹੋ ਜਿਹੀਆਂ ਚਿੱਠੀਆਂ ਜਿਹੜੀਆਂ ਕਿ ਹੁਣ ਕੌਣ ਕੌਣ ਇਦਾਂ ਕਰ ਰਿਹਾ ਹੈ ਤੇ ਇਹ ਇਹ ਤੇ ਇਹ ਜਿਹੜੀਆਂ ਚੀਜ਼ਾਂ ਚਲੋ ਜਦੋਂ ਅਮਰਤਪਾਲ ਆਉਣਗੇ ਉਹ ਸਪਸ਼ਟ ਕਰਨਗੇ ਕੀ ਹੈ ਇਸ ਕਾਨਫਰੰਸ ਵਿੱਚ ਆਉਣਗੇ ਹੈ ਇਸ ਕਾਨਫਰੰਸ ਵਿੱਚ ਆਉਣ ਕੇ ਸਾਹਿਬ ਚਰਚਾ ਕਾਫੀ ਹੋਈ ਹੈ ਜੀ ਵੇ ਇਸ ਕਾਨਫਰੰਸ ਵਿੱਚ ਹਾਜ਼ਰ ਹੋਣ ਕੇ ਜਿਹੜੀ ਕਿਸੇ ਨਾਲ ਗੱਲ ਕਰਨ ਬੱਟੇ ਦੀ ਗੱਲ ਕਰਦੇ ਨੇ ਇਹ ਕੌਣ ਅਮਰਤਪਾਲ ਸੇ ਹਾਂ ਜੀ ਨਹੀਂ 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 ਉਹ ਉਹਨਾਂ ਦਾ ਜੇ 15 ਤਰੀਕ ਹੈ ਉਹਨਾਂ ਦੀ ਉਹਨਾਂ ਨੂੰ ਆਉਣ ਦਾ ਇਹ ਦਾ ਸਟੇਟਸ ਕੀ ਹੈ ਜਿਹੜਾ ਜਿਹੜਾ ਲੱਗਾ ਹੈ ਜੀ ਕਿੰਨੇ ਸਾਲ ਦਾ ਹੁੰਦਾ ਹੈ ਜੀ ਕਿੰਨਾ ਵਿਚੇਰੋ ਸਮਾ ਲੋਕਾਂ ਦੀ ਗੱਲ ਇਹ ਤੇ ਹੁਣ ਜੀ ਉਹ ਠੱਕੇ ਨਾ ਲਾਇਆ ਗਿਆ ਫਿਰ ਇੱਕ ਸਾਲ ਵਧਾਇਆ ਗਿਆ ਹੁਣ ਵੀ ਸਾਨੂੰ ਮੇਰੇ ਖਿਆਲ ਹੈ ਕਿ ਜਦੋਂ ਦਾ ਸੀ ਕੁਝ ਇਸ ਪਾਸੇ ਨੂੰ ਕਦਮ ਪੁੱਟਿਆ ਤੇ ਸਾਨੂੰ ਪ੍ਰਸ਼ਾਸਨ ਵੱਲੋਂ ਇਹੋ ਜੀਆਂ ਧਮਕੀਆਂ ਆ ਰਹੀਆਂ ਕਿ ਜੇ ਤੁਸੀਂ ਇਹ ਅੱਗੇ ਵਧਦੇ ਜੋ ਤੇ ਸ਼ਾਇਦ ਤੁਹਾਡੀ ਐਨਐਸਏ ਦਾ ਸਾਡੇ ਨਾਲ ਇਹੋ ਜੀਆਂ ਨੇ ਪ੍ਰੋਵੀਜ਼ਨ ਤੇ 1 ਸਾਲ ਤੋਂ ਬਾਅਦ ਵੀ ਨਹੀਂ ਕੋਈ ਹੈ ਗਈ ਪਰ ਜਦੋਂ ਤੱਕਾ ਹੀ ਕਰਨਾ ਹੋਵੇ ਕਿਸੇ ਨਾਲ ਤੇ ਜਾਂ ਕਿਸੇ ਨੂੰ ਉਹ ਦਬਾ ਕੇ ਰੱਖਣਾ ਹੋਵੇ ਤੇ ਫਿਰ ਕੋਈ ਬਹੁਤ ਕੁਝ ਕੀਤਾ ਜਾ ਰਿਹਾ ਕਿਉਂ ਸਾਡੇ ਨਾਲ ਕਾਨੂੰਨ ਦੋਹਰਾ ਵਿਹਾਰ ਕਰ ਰਿਹਾ ਸਾਡੇ ਬੰਦੀ ਸਿੰਘ ਸਜ਼ਾ ਭੁਗਤਣ ਤੋਂ ਬਾਅਦ ਵੀ ਨਹੀਂ ਛੁੱਟ ਰਿਹਾ ਤੇ ਇੱਕ ਪਾਸੇ ਉਹ ਸੌਦਾ ਸਾਧਾਰ ਕੇ ਬੰਦਿਆਂ ਨੂੰ ਤੇ ਜੇ ਦਿਨ ਪ੍ਰੋਬਲਮ ਮਿਲ ਜਾਂਦੀ ਹੈ ਮੇਰਾ ਖਿਆਲ ਹੈ ਕਿ ਨੇ ਚਰਚਾ ਤੇ ਇਹੋ ਹੀ ਹੋਈ ਉਹਨਾਂ ਕਹਿੰਦੇ ਕਿ ਬਾਹਰ ਦੇ ਜੋ ਹਾਲਾਤ ਆ ਮੈਂ ਤਾਂ 2 ਸਾਲ ਤੋਂ ਅੰਦਰ ਆ ਤੁਸੀਂ ਜੋ ਲੋਕਾਂ ਦੀ رائے ਆ ਉਹ ਜਿੱਦਾਂ ਪਹਿਲਾਂ ਵੀ ਉਹ ਇਲੈਕਸ਼ਨ ਤੇ ਲੜਨੇ ਨਹੀਂ ਚਾਹ ਰਹੇ ਲੋਕਾਂ ਦੀ رائے ਦੇ ਅਨਸਾਰ ਹੀ ਉਹਨਾਂ ਲੜੀ ਤੇ ਲੋਕ ਹੀ ਹੁਣ ਸਾਨੂੰ ਇਹ ਮਜਬੂਰ ਕਰ ਰਹੇ ਆ ਪ੍ਰੈਸ ਕਰ ਰਹੇ ਆ ਕਿ ਇਹ ਇਹ ਆਪਾਂ ਨੂੰ ਖੇਤਰੀ ਪਾਰਟੀ ਦੀ ਲੋੜ ਆ ਦੂਜੀਆਂ ਤੇ ਸਾਰੀਆਂ ਸੈਂਟਰ ਦੀਆਂ ਪਾਰਟੀਆਂ ਹੋ ਗਈਆਂ ਜਿਹੜੀ ਸਾਡੀ ਪਾਰਟੀ ਸੀ ਜਿਹਨੂੰ ਅਸੀਂ ਆਪਣੀ ਸਮਝਦੇ ਸਾਂ ਉਹਨਾਂ ਨੇ ਵੀ ਸਾਡਾ ਹੀ ਕਾਹਨ ਕੀਤਾ ਸਮੇਂ ਦੇ ਨਾਲ ਹੀ ਬਾਅਦ ਚ ਫਿਰ ਹੁੰਦਾ ਕਿ ਮਰਜ ਹੋ ਜਾਂਦੇ ਰਹੇ ਆ ਮਤਲਬ ਫਿਰ ਵਾਦੇ ਫਿਰ ਕਦੀ ਕਾਲੀ ਦਲ ਲੌਂਗੋਵਾਲੇ ਵੀ ਬਣਿਆ ਜਾਂ ਹੋਰ ਵੀ ਜਿੱਦਾਂ ਬਣੇ ਜੀ ਕਾਲੀ ਦਲ ਅਮਰ ਸਿੰਘ ਜੀ ਦੀ ਜੇ ਗੱਲ ਕਰੀਏ ਮਾਸਟਰ ਨਾ ਤੁਹਾਡੇ ਸਵਾਲ ਹੈ ਰਿਹਾ ਕਾਲੀ ਦਲ ਅਮਰ ਸਿੰਘ ਜੀ ਦੀ ਗੱਲ ਕਰੀਏ ਚਾਰ ਚੱਕਰ ਉਹਨਾਂ ਦੇ ਵਰਕ ਹੋਮੈਂਸ ਦੇ ਨੈਸ਼ਨਲ ਪੇਜ ਤੇ ਬਹੁਤ ਵਧੀਆ ਨਹੀਂ ਰਹੀ ਹਾਂਜੀ ਠੀਕ ਹੈ ਪਾਰਟੀ ਜ਼ਰੂਰ ਹੈ ਹਾਲੇ ਤੱਕ ਕੀ ਹੈ ਉਹ ਉਹਨਾਂ ਦਾ ਸਵਾਲ ਹੈ ਵੀ ਜੇਕਰ ਆਪਾਂ ਅੱਗੇ ਚੱਲਦੇ ਆਂ ਤਾਂ ਕੀ ਸਾਡੀ ਪਰਫਾਰਮੈਂਸ ਹੋਊਗੀ ਇਹ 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 ਚੀਜ਼ ਹੈ ਕਿ ਅਸੀਂ ਤੇ ਇਹ ਸੋਚਦੇ ਹਾਂ ਕਿ ਜੇ ਤੇ ਅਸੀਂ ਪਾਰਟੀ ਨੂੰ ਐਜੇ ਪੋਲੀਟੀਕਲੀ ਰਨ ਕਰਨਾ ਤੇ ਉਹਦੇ ਵਾਸਤੇ ਸਾਨੂੰ ਜੋ ਵੀ ਪੋਲੀਟੀਕਲ ਲੋਕਾਂ ਦੀਆਂ ਲੋੜਾਂ ਵਾਂ ਲੋਕਾਂ ਦੇ ਅਨਸਾਰ ਚੱਲ ਕੇ ਆਪਾਂ ਕੋਈ ਪਾਵਰ ਗੇਨ ਕਰਨ ਦੀ ਗੱਲ ਹੈ ਤੇ ਜੇ ਉਹ ਆਪਾਂ ਉਹਦਾ ਨਾਂ ਦੀ ਪਾਰਟੀ ਬਣਾਉਣੀ ਹੈ ਤੇ ਫਿਰ ਮੇਰੇ ਖਿਆਲ ਹੈ ਕਿ ਜੇ ਮੇਰਾ ਤਾਂ ਖਿਆਲ ਹੈ ਇਹ ਆ ਕਿ ਜੇ ਬਾਈ ਚਾਂਸ ਅਸੀਂ ਵੀ ਨਹੀਂ ਕਾਮਯਾਬ ਹੁੰਦੇ ਤਾਂ ਸਾਨੂੰ 5-7 ਸਾਲ ਬਾਅਦ ਬਾਹਰ ਆ ਜਾਣਾ ਚਾਹੀਦਾ ਹੈ ਹੈ ਨਹੀਂ ਉਹ ਤੇ ਚਲੋ ਜੋ ਉਹਨਾਂ ਦੇ ਕਹਿਣ ਦੀ ਗੱਲ ਆ ਉਹ ਤੇ ਚਲੋ 1 ਸਾਲ 2 ਸਾਲ ਉਹਦੀ ਵੱਖਰੀ ਗੱਲ ਆ ਤੇ ਰੋਣਾ ਤੇ ਇਹਨਾਂ ਦਾ ਨਿਕਲਿਆ ਹੋਇਆ ਉਹ ਤੇ ਜੇਲ੍ਹ ਚ ਬੈਠ ਕੇ ਵੀ ਲੋਕਾਂ ਨੇ ਉਹਨੂੰ ਇੰਨਾ ਵੱਡਾ ਮਾਨਸਕਾਰ ਦੇ ਕੇ ਸਭ ਤੋਂ ਪੰਜਾਬ ਤੋਂ ਵੱਧ ਵੋਟਾਂ ਨਿਜਾਤਾ ਉਹ ਇਹ ਰੋਣਾ ਤੇ ਇਸ ਗੱਲ ਦਾ ਇਹਨਾਂ ਨੂੰ ਸਕੀਬੀਰ ਬਦਲੂ ਉਹਨਾਂ ਦਾ ਕੋਈ ਰੋਣਾ ਨਹੀਂ ਨਿਕਲਿਆ ਉਹ ਤੇ ਅਜੇ ਵੀ ਚੜ੍ਹਦੀ ਕਲਾ 'ਚ ਹੈ ਉੱਥੇ ਨਹੀਂ ਅਮਰਪਾਲ ਤੋਂ ਜਨਾਚਰ ਉਹ ਅਸੀਂ ਇਹ ਵਰਕਿੰਗ ਵਾਲੇ ਬੰਦੇ ਲਵਾਵਾਂਗੇ ਹੈ ਪੰਜਵੇਂ ਦੇ ਜਗਾ ਅਸੀਂ ਜਾਦੇ ਬੰਦੇ ਐਸੇ ਪਰਿਵਾਰ ਦੇ ਜਾਦਾ ਪਰਿਵਾਰਵਾਦ ਨੂੰ ਵੀ ਅਸੀਂ ਲਿਆਉਣਾ ਚਾਹੁੰਦੇ ਅਸੀਂ ਬੰਦੇ ਪਰਿਵਾਰ ਚੋਂ 1 ਇੱਕ ਹੀ ਮੈਂਬਰ ਆਊਗਾ ਬਾਕੀ ਅਸੀਂ ਸਾਰੇ ਬਾਹਰ ਤੋਂ ਲਵਾਂਗੇ ਅਸੀਂ ਹੋ ਸਕਿਆ ਕਿ ਪਰਿਵਾਰ ਚੋਂ ਕੋਈ ਆਉਣ ਵਾਲੇ ਸਮੇਂ ਚ ਇਲੈਕਸ਼ਨ ਵੀ ਨਹੀਂ ਲੜੂਗਾ ਹੈ ਇਹ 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 ਚੀਜ਼ ਪਾਰਟੀ ਦੇ ਵਿੱਚ ਕੀ ਭੂਮਿਕਾ ਰਹਿਣਾ ਹੈ ਕਿੰਨਾ ਦੀ ਲੇਕਿਨ ਜੇ ਜਦੋਂ ਬਾਹਰ ਆ ਜਾਂਦੇ ਤੇ ਫਿਰ ਸਾਰੀ ਵਾਗਡੋਰ ਅਸੀਂ ਉਹ ਅਸੀਂ ਬਾਹਰ ਹੋ ਜਾਾਂਗੇ ਉਹ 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 ਉਹਨਾ ਚਿਰ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਜਿੰਨਾ ਚਿਰ ਉਹ ਅੰਦਰ ਹੈ ਨਹੀਂ ਜੋ ਨਹੀਂ ਅਸੀਂ ਥੋੜਾ ਪੰਜ ਮੈਂਬਰੀ ਕਮੇਟੀ ਜਾਂ ਵਰਕਿੰਗ ਕਮੇਟੀ ਬਣਾ ਕੇ ਜ਼ਿਲ੍ਹਿਆਂ ਦੇ ਅਸੀਂ ਭਰਤੀ ਕਰਕੇ ਭਰਤੀ ਕਰਕੇ ਜੋ ਸਿਸਟਮ ਹੈ ਆ ਪਾਰਟੀਆਂ ਦਾ ਉਹਦੇ ਅਨਸਾਰ ਜਿੰਨੂੰ ਪਾਰਟੀ ਚਾਹੂਗੀ ਅਮਰਤਪਾਲ ਨੂੰ ਚਾਹੂਗੀ ਪ੍ਰਧਾਨ ਬਣਾਉਣਾ ਜਾਂ ਹੋਰ ਕਿਸੇ ਨੂੰ ਬਣਾਉਣਾ ਚਾਹੂਗੀ ਤੇ ਉਹ ਲੋਕਾਂ ਦੀ رائے ਨਾਲ ਬਣੂਗਾ ਇਹ ਨਹੀਂ ਕਿ ਆਪਣੀ ਮਰਜ਼ੀ ਨਾਲ ਬਣ ਜੂਗਾ ਆ ਪਰਮਿਸ਼ਨਾਂ ਦਿੱਤੀਆਂ ਹੋਈਆਂ ਵਾ ਸ਼ਾਇਦ ਉਹ ਸਰਬਜੀਤ ਐਮਪੀ ਸਾਹਿਬ ਨੇ ਉਹ ਬਾਬਾ ਦਿਨਦੀ ਹੁਣ ਪਤਾ ਕਰਦੇ ਉਹਨਾਂ ਨੂੰ ਉਹ ਕਹਿੰਦੇ ਸੀ ਮੈਂ ਜਿਹੜੀ ਕੈਪੀਸੀ ਡਾਈ ਕਰ ਰਹੇ ਉਹਦੇ ਬਾਰੇ ਵੀ ਦੱਸੋ ਕੌਣ ਡਾ ਰਿਹਾ ਵਾ ਉਹ ਸਾਨੂੰ ਇਹੋ ਇਹੋ ਚੀਜ਼ਾਂ ਇਹੋ ਜਿਹੀ ਦੱਸਿਆ ਜਾ ਰਿਹਾ ਕਿ ਜੇ ਐਨਐਸਸੀ ਦਾ ਥੋੜਾ ਜਿਹਾ ਡਰਾਵਾ ਦਿੱਤਾ ਜਾ ਰਿਹਾ ਅਸੀਂ ਕਹਿੰਦੇ ਕਿ ਜਿੱਥੇ ਅੱਗੇ 2 ਸਾਲ ਲੱਗੇ ਹੋਰ ਵੀ ਤੁਸੀਂ ਚਾਹ ਲਾ ਲਓ ਆਪਣਾ ਜੇ ਜੇ ਇਹੋ ਜਿਹੀਆਂ ਚੀਜ਼ਾਂ ਕਿ ਆਪਣੇ ਡਰ ਕੇ ਆਪਣੇ ਸਿਧਾਂਤਾਂ ਤੋਂ ਤੋੜ ਨਹੀਂ ਅਸੀਂ ਤੜਕ ਸਕਦੇ ਅਸੀਂ ਤੇ ਆਪਣੀ ਲੜਾਈ ਲੜਾਂਗੇ ਬਾਕੀ ਜੋ ਜਿਦਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਅਸੀਂ ਤੇ ਜੀ ਸੰਗਤਾਂ ਦੇ ਸਹਿਯੋਗ ਨਾਲ ਕਰਨੇ ਅਸੀਂ ਨਾ ਸਾਡੀ ਕੋਈ ਕੈਪੈਸਿਟੀ ਪਹਿਲਾਂ ਜਿਉ ਲੱਖਣ ਲੜੀ ਉਹਦੋਂ ਵੀ ਕੋਈ ਨਹੀਂ ਸੀ ਸਾਡੇ ਕੋ ਨਾ ਕੋਈ ਪਤਾਨਿਆ ਅਸੀਂ ਤੇ ਲੋਕਾਂ ਦੇ ਸਹਿਯੋਗ ਨਾਲ ਹੀ ਲੜਨੀ ਨਾ ਅਸੀਂ ਧੰਨ ਵਰਤ ਕੇ ਲੜਨੀ ਆ ਨਰਸ਼ੇ ਵੰਡ ਕੇ ਵੰਡੀਆਂ ਨਾ ਅਸੀਂ ਵੋਟਾਂ ਖਰੀਦਣੀਆਂ ਅਸੀਂ ਤੇ ਲੋਕਾਂ ਨੂੰ ਅਸਲੀਅਤ ਦੇ ਆਧਾਰ ਤੇ ਕਿ ਜੇ ਤੇ ਆਪਾਂ ਕੋਈ ਚੰਗਾ ਰਾਜ ਭਾਗ ਜਾਂ ਪ੍ਰਸ਼ਾਸਨ ਚਾਹੁੰਦੇ ਆ ਤੇ ਆਪਾਂ ਸਾਰੇ ਜਣੇ ਆਪਣੇ ਲੋਭ ਲਾਲਚ ਤੋਂ ਉੱਠ ਕੇ ਵੋਟ ਪਾਈਏ ਤੇ ਉਹ ਜੇ ਅੱਗੇ ਆਗੂ ਵੀ ਉਹ ਜੇ ਚੁਣੀਏ ਕਿ ਜਿਹੜੇ ਲੋਭ ਲਾਲਚ ਤੋਂ ਉਪਰ ਰਹਤ ਹੋਣ ਤੇ ਨਾਸਾਂ ਨੂੰ ਜਿਆਦੇ ਪੈਸਿਆਂ ਦੀ ਲੋੜ ਹੋਵੇ ਤੇ ਨਾ ਜਿਆਦੇ ਪੈਸਿਆਂ ਦਾ ਜੋ ਹੈ ਲੈਣ ਦੇਣ ਜੋ ਚੱਲ ਰਿਹਾ ਪਹਿਲਾਂ ਇਹ ਇਹ ਇਨ੍ਹਾਂ ਚੀਜ਼ਾਂ ਤੋਂ ਬਾਹਰ ਨਿਕਲਣ ਵਾਸਤੇ ਤੇ ਆਪਾਂ ਇਹ ਕੰਮ ਕਰ ਰਹੇ ਹਾਂ ਤੇ ਜੇ ਇਹੋ ਚੀਜ਼ਾਂ ਫ੍ਰੀਜ਼ ਕਰ ਦੇਣਗੇ ਤੇ ਚਲੋ ਉਹਨਾਂ ਦੇ ਹੱਥ ਤਾਕਤ ਆ ਕਾਂਗਰਸ ਨੇ ਵੀ ਲੜੀਆਂ ਆ ਉਹ ਆਪੇ ਲੋਕ ਆਪਾਂ ਉਹਨਾਂ ਦੇ ਸੰਗਤਾਂ ਦੇ ਗਾੜੀ ਮੰਤਰਲਾ ਕਰਕੇ ਕੋਈ ਲੋੜ ਹੀ ਨਹੀਂ ਪੈਂਦੀ ਅੱਜ ਤੱਕ ਉਹਨਾਂ ਇਲੈਕਸ਼ਨ ਲੜੀ ਤੇ ਸਭ ਕੁਝ ਸੰਗਤਾਂ ਨੇ ਆਪਣੇ ਆਪ ਕਰ ਲਿਆ ਸਿਆਸੀ ਵਿਰੋਧੀ ਕੌਣ ਹੈ ਜੀ ਭਰ ਮੈਨੂੰ ਮੈਨੂੰ ਲੱਗਦਾ ਅੱਜ ਦੀ ਡੇਟ ਤੇ ਸਾਰੇ ਹੀ ਵਿਰੋਧਚ ਆ ਸ ਸਾਰਿਆਂ ਨੂੰ ਇਹ ਅਮਰਤ ਪਾ ਲਈ ਚੈਲੰਜ ਲੱਗ ਰਿਹਾ ਕਿ ਅਕਾਲੀ ਦਲ ਤੇ ਵੈਸੇ ਹੀ ਹੁਣ ਹਾਸ਼ੀਏ ਤੋਂ ਬਾਹਰ ਵਾਲੀ ਸਥਿਤੀ ਚ ਸਾਹਿਬ ਬਖਸ਼ਨ ਹਾਰ ਹੈ ਕਾਦਰ ਸਿੰਘ ਤੇ ਸੇਵਾ ਲੱਗੀ ਸਿਵਾ ਪੂਰੀ ਹੁਣ ਤਾਂ ਉਹ ਦੋਸ਼ ਜੇ ਖਤਮ ਹੋਏ ਨਹੀਂ ਅਜੇ ਦੋਸ਼ ਖਤਮ ਨਹੀਂ ਹੋਏ ਜੀ ਮੇਰੇ ਖਿਆਲ ਹੈ ਕਿ ਲੋਕਾਂ ਨੇ ਉਹ ਜੋ ਚੌੜੇ ਵਾਲਾ ਕਾਂਡ ਵਾਪਰਿਆ ਉਹ ਮੇਰੇ ਖਿਆਲ ਹੈ ਕਿ ਲੋਕੀ ਸੰਤੁਸ਼ਟ ਨਹੀਂ ਹੋਣਗੇ ਕਿ ਜੋ ਜੋ ਇਹਨਾਂ ਦੀ ਬੇਬੀ ਦੀ ਗੱਲ ਕਰ ਰਹੇ ਕਿ ਬੇਬੀ ਉਹ ਕਹਿ ਰਹੇ ਨੇ ਕਿ ਅਸੀਂ ਤੇ ਆਪਣੀ ਸਜਾ ਪੂਗਤ ਲਈ ਕਾਦਰ ਸਾਹਿਬ ਦੀ ਸੇਵਾ ਲਾ ਦਿੱਤੀ ਨੇ ਸੇਵਾ ਲਾਗੀ ਜੀ ਹੁਣ ਤੁਸੀਂ ਆਪਾਂ ਕੋਈ ਦੋ ਚਾਰ ਬੰਦੇ ਮਰਵਾ ਦੀਏ ਜਾਂ ਕਰਦੀਏ ਤੇ ਉਹਨੂੰ ਕਹੀਏ ਜੀ ਸਾਨੂੰ ਸੇਵਾ ਲਾ ਦੋ ਹੁਣ ਚੌੜਾ ਸਾਹਿਬ ਨੂੰ ਵੀ ਸੇਵਾ ਲਾ ਕੇ ਛੱਡ ਦੇਣਾ ਚਾਹੀਦਾ ਸੀ ਉਹਨਾਂ ਨੇ ਅਪੀਲ ਕਰਨੀ ਚਾਹੀਦੀ ਸੀ ਇਹ ਮੇਰਾ ਖਿਆਲ ਹੈ ਕਿ ਜਿਵੇਂ ਜੇਦਾ ਸਾਹਿਬ ਨੇ ਇਹ ਕਿਹਾ ਨਾ ਇਹ ਸਾਥੇ ਬੋਲਦੇ ਉਹ ਨਹੀਂ ਕਿਤੇ ਬੋਲ ਦਿੰਦੇ ਉੱਥੇ ਕੋਈ ਜ਼ਬਰਦਸਤ ਕੋਈ ਉਹਨਾਂ ਦਾ ਤੇ ਤੋਹਾਂ ਹੀ ਦਬਦਬਾ ਹੈ ਕਿ ਉੱਥੇ ਮੰਨ ਲੈਣਾ ਸਭ ਤੋਂ ਤਬਰੀਕ ਜੋ ਹੀ ਹੈ ਨਾ ਉੱਥੇ ਕਹਿ ਦੇਣਾ ਚਾਹੀਦਾ ਹੈਗਾ ਵੀ ਇਹ ਹੀ ਨਹੀਂ ਕਿ ਨਾ ਕੀਤੇ ਤੇ ਆਪੇ ਫਿਰ ਜਹੇਦਾਰ ਨੇ ਇਹਦਾ ਫੈਸਲਾ ਵੀ ਬਦੋਗਰ ਦੀ ਥੋੜੀ ਟੱਕੇ ਨਾ ਮਾਦਲ ਕਹਿੰਦੇ ਨੇ ਕਿ ਜਿਹੜੀ ਬਾਕੀ ਸ਼ਰੋਮ ਨੇ ਇਕੱਲ ਦਲ ਬਣੀ ਜਾਂਦੀ ਪਈ ਹੈ ਉਹ ਅਕਾਲ ਤਖਤ ਸਾਨੂੰ ਨਹੀਂ ਮੰਨਦੇ ਇੱਕੋ ਇੱਕ ਪਾਰਟੀ ਸ਼ਰੋਮ ਨੇ ਇਕੱਲ ਦਲ ਹੈ ਜਿਹੜੀ ਕਾਲ ਤਖਤ ਨੂੰ ਨਹੀਂ ਮੰਨਦੀ ਤੁਸੀਂ ਹੀ ਜ਼ਿਆਦਾ ਸਮਝਦੇ ਹੋਣਾ ਨਹੀਂ ਹੁਣ ਦੇਖੋ ਜੀ ਉਹਨਾਂ ਨੂੰ ਦੋ ਤਰੀਕ ਨੂੰ ਉਹਨਾਂ ਨੇ ਆਰਡਰ ਦਿੱਤਾ ਦੋ ਤਿੰਨ ਦਿਨ ਚ ਅਸਤੀਫਾ ਦਿਓ ਅੱਜ ਜਹੇਦਾਰ ਨੂੰ ਫੇਰ ਦੁਬਾਰਾ ਕਹਿਣਾ ਪੈ ਰਿਹਾ ਕਿ ਉਹਨਾਂ ਦਾ ਅਸਤੀਫਾ ਲੈ ਆ ਜਾਣਾ ਚਾਹੀਦਾ ਤੇ ਮੇਰੇ ਖਿਆਲ ਹੈ ਕਿ ਅਕਾਲ ਤਖਤ ਨੂੰ ਉਹ ਮੰਨ ਰਿਹਾ ਕਿ ਆਹ ਸੰਗਤ ਤੇ ਸਾਰੀ ਮੰਨਦੀ ਅਸੀਂ ਤੇ ਜੋ ਵੀ ਸਾਨੂੰ ਅਕਾਲ ਤਖਤ ਤੋਂ ਆਦੇਸ਼ ਐ ਅਸੀਂ ਤੇ ਉਹਦੇ ਅਗੇ ਸਿਰ ਝਕਾਉਨੇ ਤੇ ਪਰ ਮੇਰੇ ਖਿਆਲ ਉਹ ਉਹ ਅਕਾਲ ਤਖਤ ਦੇ ਨੂੰ ਉਹ ਹੀ ਚੈਲੰਜ ਕਰ ਰਿਹਾ ਹੈ ਉਹ ਜੇ ਦੋ ਤਰੀਕ ਨੂੰ ਹੀ ਦੇ ਦਿੰਦੇ ਤੇ ਫਿਰ ਵੀ ਲੋਕਾਂ ਚ ਹੋ ਜਾਂਦਾ ਕਿ ਠੀਕ ਹੈ ਜੀ ਅਕਾਲ ਤਖਤ ਨੂੰ ਸਮਰਪਿਤ ਹੈ ਉਹ ਤੇ ਹੁਣ ਮਜਬੂਰੀ ਬਣ ਜੇ ਕੋਈ ਹਾਲਾਤ ਉਹ ਜੇ ਬਣ ਜਾਣ ਤੇ ਫਿਰ ਪਹਿਲਾਂ ਤੇ ਉਹ ਮੰਨ ਹੀ ਨਹੀਂ ਦੇ ਸੇ ਫਿਰ ਮੰਨੇ ਮੰਨੇ ਤੇ ਹੁਣ ਉਹ ਤੋਂ ਉਹ ਤੋਂ ਵੀ ਪਘੋੜੇ ਹੋ ਰਹਾ ਹੈ ਨਹੀਂ ਗਾਲਤਖਤ ਸਾਹਿਬ ਨੇ ਜਿਸ ਦਾ ਮਾਫ ਕਰਤਾ ਜਿਹੜਾ ਮੈਂ ਸਵਾਲ ਕਰਤਾ ਜੀ ਅਸੀਂ ਗਾਲਤਖਤ ਸਾਹਿਬ ਨੂੰ ਮੰਨਦੇ ਆਂ ਨਹੀਂ ਅਕਾਲ ਤਖਤ ਦੇ ਜਿੱਦਾਂ ਕਈ ਵਾਰਾਂ ਫੈਸਲੇ ਉਹਨਾਂ ਦਬਾਅ ਚ ਵੀ ਕਰਵਾਏ ਪਹਿਲਾਂ ਪਿਛਲੇ ਟਾਈਮ ਵੀ ਲੋਕਾਂ ਨੇ ਸੰਗਤਾਂ ਨੇ ਨਹੀਂ ਮੰਨੇ ਠੀਕ ਹੈ ਹੁਣ ਵੀ ਸੰਗਤ ਮੰਨ ਲੈਂਦੀ ਜੇ ਬਾਈਚਨ ਸੂ ਅਕਾਲ ਤਖਤ ਨੇ ਜੋ ਉਹਨਾਂ ਉਦੇਸ਼ ਦਿੱਤੇ ਸੀ ਉਹ ਇਹਨ ਬੇਨੋ ਦੋ ਦਿਨਾਂ ਚ ਹੱਤਿਫੇ ਦੇ ਕੇ ਬਾਹਰ ਹੋ ਜਾਂਦੇ ਹੁਣ ਜਦੋਂ ਉਹਨਾਂ ਨੇ ਉਹ ਉਸ ਚੀਜ਼ ਨੂੰ ਫੇਰ ਫੇਰ ਬਾਰ ਬਾਰ ਘੁਮਾ ਕੇ ਜਥੇਦਾਰ ਨੂੰ ਹੀ ਇੱਕ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਠੀਕ ਹੈ ਠੀਕ ਹੈ ਵਿਆਹ ਵਿੱਚ ਨਹੀਂ ਘਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਪੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠਕ ਜਿਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣੇ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੇ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵਰ ਗ੍ਰਾਫਟਰ ਓਨੀਟਾ ਸਿਰ੍ਹਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕੀਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਦੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਐਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ। ਪੰਜਾਬ ਦਾ ਹਰ ਮੁੱਦਾ, ਹਰ ਖਬਰ। ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PG India News ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube ਚੈਨਲ PG India News।